ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। Canada ਦੀ Algoma University ਤੋਂ ਕਈ ਨਵੀਆਂ ਖੁਸ਼ਖਬਰੀਆਂ ਨੇ। ਇੱਕ ਤਾਂ ਬਹੁਤ ਅੱਛੇ ਵੀਜ਼ੇ ਆ ਰਹੇ ਨੇ Algoma University ਦੇ ਔਰ ਦੂਸਰਾ ਇੱਕ ਨਵਾਂ ਪ੍ਰੋਗਰਾਮ ਉਹਨਾਂ ਦਾ ਆ ਰਿਹਾ। ਜਸਮੀਤ ਜੀ ਨੇ ਮੈਨੂੰ ਦੱਸਿਆ ਰਿਕਾਰਡਿੰਗ ਤੋਂ ਪਹਿਲਾਂ ਕਿ ਮਾਸਟਰਸ ਦੇ ਵਿੱਚ ਸਪਾਊਸ ਦੇ ਨਾਲ ਵੀ ਤੁਸੀਂ ਜਾ ਸਕਦੇ ਹੋ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Hello everyone.
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, Algoma University ਦਾ ਤੁਹਾਡਾ ਵੀ ਰਿਜ਼ਲਟ ਬਹੁਤ ਅੱਛਾ ਹੈ ਔਰ ਬਹੁਤ ਅੱਛੇ ਵੀਜ਼ੇ Algoma University ਦੇ ਆ ਰਹੇ ਨੇ। ਪਿਛਲੇ ਸਮਿਆਂ 'ਚ ਵੀ ਤੁਸੀਂ Algoma University ਦੇ ਹਜ਼ਾਰਾਂ ਵੀਜ਼ੇ ਲਏ ਨੇ। ਹੁਣ Algoma University ਦੇ ਵਿੱਚ ਨੈਕਸਟ ਇਨਟੇਕਸ ਦੀ ਕੀ ਪੋਜੀਸ਼ਨ ਹੈ ਔਰ ਰਿਕੁਆਇਰਮੈਂਟ ਹੁਣ ਕੀ ਹੈ ਔਰ ਕਿਸ ਤਰ੍ਹਾਂ ਦਾ ਵੀਜ਼ਾ Trend Algoma University ਦਾ ਹੈ ਤੁਹਾਡੇ, ਔਰ ਇਹਦੇ ਨਾਲ ਨਾਲ ਜਿਹੜੀ ਖੁਸ਼ਖਬਰੀ ਸਪਾਊਸ ਵਾਲੀ, ਉਹ ਵੀ ਸਾਂਝੀ ਕਰੋ।
ਸੀ ਦੇਖੋ, ਜੇ ਹੁਣ ਤੁਸੀਂ ਸਪਾਊਸ ਨੂੰ ਨਾਲ ਲੈ ਕੇ ਜਾਣਾ ਹੈ, you need to go into a masters program. So Algoma University ਦੇ ਦੇਖੋ, ਮਾਸਟਰਸ ਦੇ ਦੋ ਨਵੇਂ ਪ੍ਰੋਗਰਾਮ ਲਾਂਚ ਹੋਣ ਜਾ ਰਹੇ ਨੇ ਬਹੁਤ ਹੀ ਜਲਦੀ। So Masters in Data Analytics and Masters in Supply Chain Management. ਔਰ ਜਿਹੜੇ ਦੋਨੋਂ ਹੀ ਪ੍ਰੋਗਰਾਮ ਹੈਗੇ ਆ, ਉਹ ਬਹੁਤ ਹੀ ਇੰਪੋਰਟੈਂਟ ਪ੍ਰੋਗਰਾਮ ਹੈਗੇ ਆ, because ਇਹ ਦੋਨੋਂ ਪ੍ਰੋਗਰਾਮਸ ਜਿਹੜੇ ਹੈਗੇ ਆ, ਪਹਿਲੀ ਗੱਲ ਤਾਂ ਸਪਾਊਸ ਤੁਹਾਡਾ ਨਾਲ ਜਾ ਸਕੇਗਾ ਔਰ ਦੋਨੋਂ ਪ੍ਰੋਗਰਾਮਸ ਉੱਥੇ ਡਿਮਾਂਡ ਲਿਸਟ 'ਚ ਵੀ ਹੈਗੇ ਆ। Supply chain and data analytics ਦੋਨੋਂ ਪ੍ਰੋਗਰਾਮਸ ਡਿਮਾਂਡ 'ਚ ਹੈ। ਇਸ ਤੋਂ ਇਲਾਵਾ ਦੋ ਪ੍ਰੋਗਰਾਮ ਹੋਰ Post ਗ੍ਰੈਜੂਏਟ ਲੈਵਲ ਤੇ ਆ ਰਹੇ ਹੈ, program in graduate certificate in artificial intelligence and graduate certificate in cyber security. ਇਹ ਵੀ ਦੋਨੋਂ ਪ੍ਰੋਗਰਾਮ ਮੈਂ ਕਹਾਂਗਾ ਕਿ ਦੋਨੋਂ ਡਿਮਾਂਡ ਲਿਸਟ 'ਚ ਹੈਗੇ ਆ। ਭਾਵੇਂ ਇਹਨਾਂ ਵਿੱਚ, ਕੀ ਕਹਿੰਦੇ ਆ, ਬੱਚੇ ਸਪਾਊਸ ਨਹੀਂ ਜਾ ਸਕਦਾ, ਪਰ ਜਿਹੜੇ ਇੱਥੋਂ ਬੀਟੈਕ ਹੈ, BCA ਹੈ, 3 ਸਾਲ ਦੀ ਬੈਚਲਰ ਡਿਗਰੀ ਹੈ ਜਿਨ੍ਹਾਂ ਕੋਲੇ, ਦੇਖੋ, ਜਿਹਨੇ ਮਾਸਟਰ ਕਰਨਾ ਹੈ, he needs to have a 4 years bachelor degree. ਇਹ ਸਾਰੇ ਬੱਚੇ ਧਿਆਨ ਦੇਣ, ਜੇ ਤੁਹਾਡੇ ਕੋਲ 4 ਸਾਲ ਦੀ ਬੈਚਲਰ ਡਿਗਰੀ ਹੈ ਤਾਂ ਹੀ ਤੁਸੀਂ ਮਾਸਟਰ ਪ੍ਰੋਗਰਾਮ 'ਚ ਐਡਮਿਸ਼ਨ ਲੈ ਸਕਦੇ ਹੋ, and if you have like zero backlogs, then only ਕੋਈ ਵੀ University ਤੁਹਾਨੂੰ ਮਾਸਟਰ ਡਿਗਰੀ 'ਚ ਐਡਮਿਸ਼ਨ ਦਿੰਦੀ ਹੈ, else you have to choose post graduate programs. ਔਰ ਜੇ ਤੁਸੀਂ ਰੀਸੈਂਟਲੀ BCA ਕੀਤੀ ਹੈ, ਬੀਟੈਕ ਕੰਪਿਊਟਰਸ ਕੀਤੀ ਹੈ, ਤਾਂ graduate certificate in AI, data science and graduate certificate in cyber security for September intake open ਹੋ ਚੁੱਕੇ ਨੇ। ਸੋ ਇਹ ਦੋ ਪ੍ਰੋਗਰਾਮਸ ਵੀ ਬਹੁਤ ਇੰਪੋਰਟੈਂਟ ਹੈ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ 3 ਸਾਲ ਦੀਆਂ ਬੈਚਲਰ ਡਿਗਰੀਜ਼। ਸੋ 3 ਸਾਲ ਦੀਆਂ bachelor degree economics, bachelor degree in accounting, bachelor degree in sociology, bachelor degree in psychology, bachelor degree in biology. ਕੋਈ ਵੀ Stream ਦਾ ਬੱਚਾ ਹੈ, ਚਾਹੇ ਤੁਸੀਂ ਆਰਟਸ ਦੇ ਹੋ, ਚਾਹੇ ਤੁਸੀਂ ਕਮਰਸ ਦੇ ਹੋ, ਚਾਹੇ ਤੁਸੀਂ ਮੈਡੀਕਲ ਦੇ ਹੋ, ਚਾਹੇ ਤੁਸੀਂ ਨਾਨ ਮੈਡੀਕਲ ਦੇ ਹੋ, ਤੁਹਾਨੂੰ ਪਤਾ ਹੋਏਗਾ Canada ਨੇ ਅਨਾਉਂਸ ਕੀਤਾ ਕਿ ਜੇ ਤੁਸੀਂ ਬੈਚਲਰ ਡਿਗਰੀ ਕਰਦੇ ਹੋ ਤਾਂ ਤੁਸੀਂ 3 ਸਾਲ ਦੇ Work Permit ਲਈ ਐਲੀਜੀਬਲ ਹੋ। ਸੋ ਕੋਈ ਵੀ Stream ਦਾ ਬੱਚਾ, ਕੋਈ CIP code ਦੀ ਲੋੜ ਨਹੀਂ ਹੈਗੀ ਹੈ, ਐਂਡ ਤੁਸੀਂ ਬੈਚਲਰ ਡਿਗਰੀ 3 ਸਾਲ ਦੀ ਜੇ Algoma University ਤੋਂ ਕਰੋਗੇ, then you are eligible for, ਜੈਸੇ ਕਹੀਏ ਤਾਂ, post graduate work permit for 3 years. So students, ਅਸੀਂ ਇਸ ਚੀਜ਼ ਨੂੰ ਧਿਆਨ ਦਿੰਦਿਆਂ ਹੋਇਆਂ ਮੈਂ ਸਾਰਿਆਂ ਨੂੰ ਕਵਾਂਗਾ ਕਿ, ਕੀ ਕਹਿੰਦੇ ਆ, ਸਾਰਿਆਂ ਨੂੰ ਕਹਾਂਗਾ ਕਿ Algoma University ਇੱਕ ਬਹੁਤ ਵਧੀਆ ਚੋਇਸ ਹੈ, because Algoma University the Brampton campus PPP campus ਨਹੀਂ ਸੀ, ਕਿਉਂਕਿ ਬਰੈਂਪਟਨ ਬਹੁਤ ਬੱਚੇ ਜਾਣਾ ਚਾਹੁੰਦੇ ਨੇ। ਸੋ ਬਰੈਂਪਟਨ ਕੈਂਪਸ ਪੀਪੀਪੀ ਕੈਂਪਸ ਨਹੀਂ ਸੀ, ਕਿਉਂਕਿ ਉਹ ਕੈਂਪਸ ਉਹਨਾਂ ਦਾ ਆਪਣਾ ਸੈਲਫ ਓਨਡ ਕੈਂਪਸ ਸੀ। ਸੋ ਸਿਰਫ ਪੀਪੀਪੀ ਕੈਂਪਸਸ ਬੰਦ ਹੋਏ ਜਿਹੜੇ Private ਕਾਲਜਾਂ ਦੇ ਨਾਲ ਸੀ। ਸੈਕੰਡਲੀ ਜਿਹੜਾ ਕੈਂਪਸ ਹੈਗਾ, ਕੀ ਕਹਿੰਦੇ ਆ, ਸੈਕੰਡਲੀ ਜਿਹੜਾ ਕੈਂਪਸ ਉਹਨਾਂ ਦਾ ਸੂ ਸੈਂਟ ਮੈਰੀ 'ਚ ਹੈਗਾ, ਉਹ ਆਰਸੀਆਈਪੀ ਚ ਆਉਂਦਾ। ਆਰਸੀਆਈਪੀ ਮਤਲਬ Rural Community Immigration Pilot Program, ਜਿਹਨੂੰ ਅਸੀਂ ਕਹੀਏ ਕਿ ਜਿਹੜਾ ਪਾਇਲਟ ਪ੍ਰੋਗਰਾਮ ਹੈਗਾ ਸੀ, ਹੁਣ ਉਹ ਪਰਮਾਨੈਂਟਲੀ ਕਰ ਦਿੱਤਾ ਗਿਆ। ਲੋਕਾਂ ਨੇ ਕਿਹਾ ਕਿ ਆਰਸੀਆਈਪੀ, ਜਿਹਨੂੰ ਅਸੀਂ ਆਰਐਨਆਈਪੀ ਪਹਿਲਾਂ ਕਹਿੰਦੇ ਸੀ, Rural Northern Immigration Pilot Program, ਹੁਣ ਉਹਦਾ ਨਾਮ ਚੇਂਜ ਕਰਕੇ ਆਰਸੀਆਈਪੀ ਕਰ ਦਿੱਤਾ ਗਿਆ। ਸੋ ਸੂ ਸੇਂਟ ਮੈਰੀ ਆਰਸੀਆਈਪੀ ਚ ਆਂਦਾ ਹੈ ਔਰ ਸੂ ਸੇਂਟ ਮੈਰੀ ਚ ਸੂ ਕਾਲਜ ਵੀ ਹੈਗਾ। ਸੋ Algoma University, ਜੇ ਤੁਸੀਂ ਦੂਜੇ ਕੈਂਪਸ ਸੂ ਸੇਂਟ ਮੈਰੀ ਚ ਵੀ ਪੜ੍ਹਨ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ PR ਚ ਵੀ ਹੈਲਪ ਮਿਲ ਸਕਦੀ ਹੈ। ਸੋ ਸਟੂਡੈਂਟਸ, I feel ਕਿ ਆਪਾਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਸੀਰੀਅਸਲੀ ਲਈਏ ਐਂਡ ਕੀ ਕਹਿੰਦੇ ਹੈ, Algoma University ਇੱਕ Top ਚੋਇਸ ਹੈਗੀ ਬੱਚਿਆਂ ਲਈ। ਔਰ ਇਹਦੇ ਨਾਲ ਮੈਂ ਇੱਕ ਹੋਰ ਬੱਚਿਆਂ ਨੂੰ ਦੱਸਣਾ ਚਾਹਾਂਗਾ ਕਿ ਸਕਾਲਰਸ਼ਿਪ ਵੀ ਦਿੱਤੀ ਜਾ ਰਹੀ ਬੱਚਿਆਂ ਨੂੰ, up to $5000 scholarship available ਹੈ। ਤੁਹਾਡੇ ਗ੍ਰੇਡਸ ਦੇ ਉੱਤੇ ਸਕਾਲਰਸ਼ਿਪ ਕੈਲਕੂਲੇਟ ਹੁੰਦੀ ਹੈ। ਐਂਡ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਸਕਾਲਰਸ਼ਿਪਸ ਵੀ ਦਿੱਤੀਆਂ ਜਾ ਰਹੀਆਂ ਨੇ ਬੱਚਿਆਂ ਨੂੰ। ਐਂਡ ਜੇ ਬੈਨੀਫਿਟ ਤੁਸੀਂ ਸਾਰੇ ਲੈਣਾ ਚਾਹੁੰਦੇ ਹੋ, ਤਾਂ ਲੈਂਡਮਾਰਕ ਇਮੀਗ੍ਰੇਸ਼ਨ ਕੱਲਾ ਇੱਕ ਇਦਾਂ ਦਾ ਕੰਸਲਟੈਂਟ ਹੈਗਾ ਜਿਹੜਾ ਪੂਰੇ ਨਾਰਥ ਇੰਡੀਆ 'ਚ Algoma University ਨੂੰ ਰਿਪਰੈਜ਼ੈਂਟ ਕਰਦਾ।
ਜੀ, ਚਲੋ, Algoma University ਲਈ ਤੁਹਾਡਾ ਵੀਜ਼ਾ Trend ਹੁਣ ਕਿਸ ਤਰ੍ਹਾਂ ਦਾ ਚੱਲ ਰਿਹਾ ਸਰ?
ਸੀ ਦੇਖੋ, University ਦਾ ਜਿਹੜਾ ਵੀਜ਼ਾ ਹੁੰਦਾ, ਕਦੀ ਰਿਫਿਊਜ਼ ਨਹੀਂ ਹੁੰਦਾ। ਇਹ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਕਦੀ ਵੀਜ਼ਾ ਹੁੰਦਾ, ਉਹ University ਦੇ ਵੀਜ਼ਾ ਰਿਫਿਊਜ਼ਲ ਚਾਂਸਸ ਵੈਸੇ ਹੀ ਬਹੁਤ ਘੱਟ ਜਾਂਦੇ ਨੇ। ਔਰ ਜਦੋਂ ਹੁਣ ਮੈਂ ਸਾਰੇ ਬੱਚਿਆਂ ਨੂੰ ਕਹਿਣਾ ਚਾਹਾਂਗਾ, ਆਪਾਂ Australia ਜਾਂਦੇ ਹਾਂ ਤਾਂ ਬੈਚਲਰ ਡਿਗਰੀ ਕਰਦੇ ਹਾਂ, ਯੂਕੇ ਜਾਂਦੇ ਹਾਂ ਤਾਂ ਬੈਚਲਰ ਡਿਗਰੀ ਕਰਦੇ ਹਾਂ, Canada ਜਾਂਦੇ ਹਾਂ ਤਾਂ ਬੈਚਲਰ ਡਿਗਰੀ ਕਿਉਂ ਨਹੀਂ ਕਰ ਰਹੇ? ਥੋੜ੍ਹਾ ਜਿਹਾ ਧਿਆਨ ਆਪਾਂ ਇਸ ਚੀਜ਼ ਦੇ ਉੱਤੇ ਲਾਈਏ ਐਂਡ ਆਪਾਂ ਥੋੜ੍ਹਾ ਜਿਹਾ ਧਿਆਨ, ਕੀ ਕਹਿੰਦੇ ਆ, ਜ਼ਰੂਰ ਸੋਚੀਏ ਕਿ ਆਪਾਂ Canada 'ਚ ਵੀ ਬੈਚਲਰ ਡਿਗਰੀ ਕਰੀਏ। ਵੇਅਰ ਐਜ਼ Canada ਦੀ ਜਿਹੜੀ ਬੈਚਲਰ ਡਿਗਰੀ ਹੈ ਸਰ, Australia ਤੋਂ 25 ਤੋਂ 30% ਸਸਤੀ ਹੈ, ਯੂਕੇ ਤੋਂ ਵੀ 25 ਤੋਂ 30% ਸਸਤੀ ਹੈ। ਸਸਤੀ ਦਾ ਮਤਲਬ ਇਹ ਨਹੀਂ ਹੈ ਕਿ ਬੇਕਾਰ ਹੈ। ਗਵਰਨਮੈਂਟ University 'ਚ ਪੜ੍ਹਨ ਜਾ ਰਹੇ ਹਾਂ, ਸੇਮ ਲੈਵਲ ਦੀ University 'ਚ ਪੜ੍ਹਨ ਜਾ ਰਹੇ ਨਾ, ਤਾਂ ਫਿਰ ਉੱਥੇ 3 ਸਾਲ ਦਾ Work Permit ਹੈ, ਬੈਟਰ ਆਪਸ਼ਨਸ ਹੈ। Canada ਵੱਡਾ ਕੰਟਰੀ ਹੈ, ਵੇਅਰ ਐਜ਼ Australia ਐਂਡ ਯੂਕੇ ਛੋਟੇ ਕੰਟਰੀ ਹੈ। ਸੈਟਲਮੈਂਟ ਵੀ ਥੋੜ੍ਹੀ ਡਿਫਿਕਲਟ ਹੈ, Australia ਦਾ ਵੀਜ਼ਾ ਵੀ ਲੈਣਾ ਥੋੜ੍ਹਾ ਡਿਫਿਕਲਟ ਹੈ। ਸੋ ਦੇਖੋ, ਸਾਡੇ ਲਈ ਤਾਂ ਸਾਰੇ ਬੱਚੇ ਹੈ। ਸਾਡੇ ਲਈ Australia ਵੀ ਸਾਡਾ ਆਪਣਾ ਪ੍ਰੋਡਕਟ ਹੈ, ਨਿਊਜ਼ੀਲੈਂਡ ਵੀ ਆਪਣਾ ਪ੍ਰੋਡਕਟ ਹੈ, ਯੂਕੇ ਵੀ ਆਪਣਾ ਪ੍ਰੋਡਕਟ ਹੈ, ਪਰ ਜਿੱਥੇ ਬੱਚਿਆਂ ਦਾ ਫਾਇਦਾ ਹੋ ਸਕਦਾ, ਬੱਚਿਆਂ ਨੂੰ ਉਹ ਜ਼ਰੂਰ ਦੇਖਣਾ ਚਾਹੀਦਾ ਹੈ। ਔਰ ਇਸ Time ਮੈਨੂੰ ਲੱਗਦਾ ਕਿ Canada ਇੱਕ Top ਡੈਸਟੀਨੇਸ਼ਨ ਬਣਿਆ ਸੀ, ਬਣਿਆ ਰਹੇਗਾ। ਥੋੜ੍ਹਾ ਡਿਪ ਜ਼ਰੂਰ ਹੋਇਆ, ਬਟ ਬਣਿਆ ਸੀ, ਬਣਿਆ ਰਹੇਗਾ, because ਸੀ ਜੋ ਕੁਆਂਟੀਟੀ, ਜਿੰਨਾ ਸਪੋਰਟ Canada 'ਚ ਬੱਚਿਆਂ ਨੂੰ ਮਿਲਦਾ, ਉਹ ਹੋਰ ਕਿਤੇ ਨਹੀਂ ਮਿਲਦਾ।
ਜੀ, ਚਲੋ, thank you so much. So Algoma University ਦੇ ਲਈ ਹੁਣ ਕਿਹੜੇ ਕਿਹੜੇ ਇਨਟੇਕਸ ਨੇ ਸਰ, ਜੇ ਬੱਚੇ ਅਪਲਾਈ ਕਰਨਾ ਚਾਹਣ?
ਹੁਣ ਮਈ ਇਨਟੇਕ ਦੇਖੋ ਮਾਰਚ ਐਂਡ ਹੋਣ ਵਾਲਾ, ਹੱਲੇ ਵੀ ਮਈ ਇਨਟੇਕ 'ਚ ਅਸੀਂ ਅਪਲਾਈ ਕਰ ਸਕਦੇ ਹਾਂ, ਫਿਰ ਸਤੰਬਰ ਇਨਟੇਕ 'ਚ ਅਪਲਾਈ ਕਰ ਸਕਦੇ ਹਾਂ।
ਜੀ, ਚਲੋ, thank you so much. 90413 90412 screen ਤੇ ਨੰਬਰ ਹੈ, ਸੋ ਸਾਰੇ ਸਟੂਡੈਂਟ ਜਸਮੀਤ ਜੀ ਦੇ ਨਾਲ ਗੱਲ ਕਰ ਸਕਦੇ ਨੇ। Thank you so much, sir.
Thank you.